ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਦਿਨ ਦੂਸਰਾ narkanda ਤੋਂ chitkul ਦਾ ਸਫ਼ਰ। ਤੇ ਆਹ ਰਾਮ ਵਾਸਤੇ ਇੱਕ ਦਸ ਲੀਟਰ ਤੇਲ ਵਾਲੀ ਢੋਲੀ ਅਸੀਂ ਹੋਰ ਟੰਗ ਲਈ। ਇਹ ਕਹਿੰਦਾ ਵੀ ਮੈਂ ਤਾਂ, ਰਾਮ ਕਹਿੰਦਾ ਮੈਂ ਤਾਂ ਉੱਪੜਦਾ ਨਹੀਂ, ਵੀ ਮੇਰਾ ਤਾਂ ਹੱਲ ਕਰੋ। ਤੇ ਆਹ ਰਾਮ ਦਾ ਬੈਗ ਹੈ, ਪੰਜ ਲੀਟਰ ਇਸ ਸਾਈਡ ਤੇ ਤੇਲ ਹੈ, ਪੰਜ ਲੀਟਰ ਇਸ ਸਾਈਡ ਤੇ ਹੈ, ਤੇ ਦਸ ਲੀਟਰ ਤੇਲ ਹੈ ਉਹ ਡਾਕਟਰ ਸਾਹਿਬ ਕੋਲੇ ਹੈ ਉਹਨਾਂ ਦੇ ਬੈਗਾਂ 'ਚ। ਲੱਗਦਾ ਤਾਂ ਹੈਗਾ ਵੀ ਸਰ ਜੂਗਾ, ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ ਸਫ਼ਰ 'ਚ। ਹੋਟਲ ਤੋਂ ਚੱਲਣ ਤੋਂ ਬਾਅਦ ਪਹਿਲਾਂ ਸਭ ਤੋਂ ਪਹਿਲਾਂ ਚਾਹ ਵਾਲੀ ਸਟਾਲ ਭਾਲੀਏ, ਫੇਰ ਬਾਕੀ ਕੰਮ ਕਰਾਂਗੇ। ਨਿਕਲ ਗਏ, ਨਿਕਲ ਗਏ, ਨਿਕਲ ਗਏ। ਸਭ ਤੋਂ ਪਹਿਲਾਂ ਤਾਂ ਵਿਊ ਚੈੱਕ ਕਰੋ। ਬਸ ਜਿਹੜਾ ਇਹ ਰੋਡ ਹੈ ਨਾ, ਇਹ ਮੇਨ ਬੱਸ ਸਟੈਂਡ ਹੈ। ਬੱਸ ਸਟੈਂਡ ਤੋਂ ਮੰਦਿਰ ਦੇ ਨਾਲ ਦੀ ਇੱਕ ਰੋਡ ਜਾਂਦਾ ਹੈਗਾ ਲੈਫਟ ਹੈਂਡ ਸਾਈਡ ਨੂੰ, ਉਹ ਜਾ ਕੇ ਸਾਰੇ ਹੋਟਲ ਉੱਥੇ ਹੀ ਨੇ ਮੇਨ। ਜਿਹੜੇ ਹੋਟਲ 'ਚ ਆਪਾਂ ਰੁਕੇ ਸੀ ਉਹਦਾ ਨਾਮ ਹੈਗਾ ਸਨੋ ਟ੍ਰੇਲ। ਵਧੀਆ ਸੀਗਾ ਬੰਦਾ ਵੈਸੇ, ਰੂਮ ਵਗੈਰਾ ਵੀ ਠੀਕ ਸੀ, ਨਾਲੇ ਬਜਟ 'ਚ ਸੀ। ਇਹ ਪਹੁੰਚ ਗਏ ਜੀ ਆਪਾਂ narkanda ਦੇ ਬੱਸ ਸਟੈਂਡ 'ਤੇ। ਜਿਹੜਾ narkanda ਹੈ ਇਹ ਇੰਨਾ ਕੀ ਕਸਬਾ ਹੈ ਬਸ ਛੋਟਾ ਜਿਹਾ, ਜ਼ਿਆਦਾ ਕੁਝ ਨਹੀਂ ਹੈਗਾ, ਪਰ ਐਂ ਹੈ ਵੀ ਪੀਸ ਬਹੁਤ ਹੈ, ਵੀ ਜੇ ਤੁਸੀਂ ਰੈਸਟ ਕਰਨਾ ਹੈ ਜਾਂ ਆਪਦੀ ਫੈਮਿਲੀ ਨਾਲ ਇੰਜੋਏ ਕਰਨਾ ਤਾਂ ਬਹੁਤ ਵਧੀਆ ਪਲੇਸ ਹੈ। ਲਓ ਜੀ, ਚਾਹ ਵਾਲਾ ਮਿਲ ਗਿਆ। ਸਭ ਤੋਂ ਤਾਂ ਪਹਿਲਾਂ ਤਾਂ ਪੀਂਦੇ ਹਾਂ ਚਾਹ। ਇਹ ਉਹੀ ਹੈ ਵਿਚਾਰਾ ਜਿੱਥੋਂ ਕੱਲ੍ਹ ਸ਼ਾਮ ਨੂੰ ਆ ਕੇ ਆਪਾਂ ਚਾਹ ਪੀਤੀ ਸੀ। भैया दो कप चाय ना एक स्टील के गिलास में डाल देना, ठीक है? ਇਹਨਾਂ ਦੇ ਕੱਪ।
ਕੀ ਖਾਓਗੇ?
ਦੇਖਦੇ ਕੀ
ਹੈਂ?
ਜਿਹੜਾ ਕੁਝ ਖਵਾ ਦੋਗੇ ਖਾ ਲਾਂਗੇ।
ਆਏ, ਇੰਨੇ ਪਿਆਰ ਨਾਲ।
ਬਲੌਗ ਬਣ ਰਿਹਾ ਨਾ। Bye bye.
Bye bye.
Bye bye.
ਹੁੰਦਾ ਕੀ ਹੈ?
ਜਿਵੇਂ ਮੈਗੀ ਨਹੀਂ ਹੁੰਦੀ, ਉਵੇਂ ਜੇ ਹੁੰਦਾ।
ਹਾਂ, ਅੱਛਾ ਜੀ, ਚਲੋ।
ਖਾ ਕੇ ਦੇਖੋ। ਦੇਣਾ ਵੀ ਜਲਦੀ ਥੋੜਾ।
ਆ ਕੇਕ ਲੈਣਾ ਨਹੀਂ ਫਿਰ?
ਕੇਕ ਲੈ ਲਓ, ਕੇਕ ਵੀ ਲੈ ਲਓ।
ਇਹ ਕੀ ਹੈ ਦੱਸਾਂ?
ये बाय बाय
बाय बाय।
इसको अभी रखना है कि खा लें अभी? दो मिनट
ਮੈਂ ਨਾ ਢਿੱਡ ਹੀ ਦੁਖਣ ਲੱਗ ਜੂ, ਪਹਿਲਾਂ ਪੰਦਰਾਂ ਮਿੰਟ ਪਹਿਲਾਂ ਬੈਠੇ ਨੇ।
दो मिनट ही है।
ਆਹ ਇੱਥੋਂ ਦਾ ਸਭ ਤੋਂ ਬੈਸਟ ਜਿਹੜਾ ਢਾਬਾ ਲਾ ਲਓ, ਰੈਸਟੋਰੈਂਟ ਲਾ ਲਓ, ਉਹ ਹੈ। ਤੇ ਤੁਹਾਨੂੰ ਇੱਕ ਬੰਦੇ ਦਾ ਜੁਗਾੜ ਦਿਖਾਉਣੇ ਆ। ਆਹ ਦੇਖੋ ਗੱਡੀ ਦੇ ਉੱਪਰ ਇੱਥੇ ਨਾ ਬਾਂਦਰ ਜ਼ਿਆਦੇ ਨੇ ਤੇ ਉੱਪਰ ਚੜ੍ਹ ਜਾਂਦੇ ਨੇ ਗੱਡੀਆਂ ਦੇ। ਤੇ ਬੰਦੇ ਨੇ ਜੁਗਾੜ ਲਾਇਆ, ਉੱਪਰ ਸੂਲਾਂ ਲੱਗੀਆਂ ਹੋਈਆਂ, ਇਹਦੇ ਚਾਦਰ ਜੀ ਬਣਾਈ ਹੈ, ਉੱਪਰ ਚਿਪ ਜਾਂਦੀ ਹੈ ਤੇ ਉੱਪਰ ਸੂਲਾਂ ਨੇ ਵੀ ਬਾਂਦਰ ਬੂੰਦਰ ਚੜ੍ਹਦੇ ਨਹੀਂ ਉੱਤੇ। ਸਹੀ ਆਰਾਮ ਯਾਰ ਗੱਲਬਾਤ। ਬਸ ਆਹੀ ਬੱਸ ਸਟੈਂਡ ਹੈ ਇੱਥੇ, ਇਹੀ ਮੇਨ ਜਗ੍ਹਾ ਹੈ। ਇੱਧਰ ਨੂੰ ਚੱਲਾਂਗੇ ਆਪਾਂ chitkul ਨੂੰ। ਟਾਈਮ ਹੋ ਗਿਆ ਜੀ ਦਸ ਵਜੇ ਦਾ ਤੇ ਅਸੀਂ ਸਵਾ ਕੁ ਸੱਤ ਚੱਲੇ ਸੀ। ਸੱਤਰ ਕੁ ਕਿਲੋਮੀਟਰ, ਸੌਰੀ ਅੱਸੀ ਕੁ ਕਿਲੋਮੀਟਰ ਅਸੀਂ ਜਿਹੜਾ ਰਾਸਤਾ ਹੈ ਉਹ ਕਵਰ ਕਰ ਲਿਆ। ਤੇ ਹੁਣ ਇੱਥੋਂ ਜਿਹੜਾ chitkul ਹੈ ਉਹ ਲਗਭਗ ਸੌ ਕੁ ਕਿਲੋਮੀਟਰ ਰਹਿ ਗਿਆ, ਜਿਹਦੇ ਕਿਲ- ਜਿਹਦੇ ਵਿੱਚੋਂ ਜਾਣੀ ਕਿ ਪਝੱਤਰ ਕੁ ਕਿਲੋਮੀਟਰ ਪਲੇਨ ਹੈ ਤੇ ਪੱਚੀ ਕੁ ਕਿਲੋਮੀਟਰ ਆਫ ਰੋਡਿੰਗ ਹੈ। ਤੇ ਵਿਊ ਚੈੱਕ ਕਰੋ ਤੁਸੀਂ ਮਾੜਾ ਜਿਹਾ ਵਿਊ ਚੈੱਕ ਕਰੋ, ਬਹੁਤ ਹੀ ਸੋਹਣਾ ਰੋਡ ਹੈ, ਟ੍ਰੈਫਿਕ ਬਹੁਤ ਘੱਟ ਹੈ, ਸੜਕ ਸਾਫ਼ ਹੈ ਬਿਲਕੁਲ, ਟ੍ਰੈਫਿਕ ਘੱਟ ਹੈਗੀ ਤੇ ਜਿਹੜੇ ਬਾਈਕ ਚਲਾਉਣ ਦਾ ਬਹੁਤ ਜ਼ਿਆਦਾ ਆਨੰਦ ਆਉਂਦਾ ਹੈਗਾ।
ਸਾਢੇ ਕੁ ਦਸ ਦਾ ਟਾਈਮ ਹੋ ਗਿਆ ਜੀ। ਅਸੀਂ ਵਿਚਾਲੇ ਜੇ ਪਹੁੰਚ ਗਏ, ਯਾਨੀ ਕਿ narkanda ਤੇ chitkul ਦੇ ਵਿਚਾਲੇ ਜੇ ਪਹੁੰਚ ਗਏ। ਸਾਡਾ ਇੱਥੇ ਪਚਾਨਵੇਂ ਤੋਂ ਸੌ ਕਿਲੋਮੀਟਰ ਹੋ ਗਿਆ, ਅੱਗੇ ਨੱਬੇ ਪਚਾਨਵੇਂ ਕਿਲੋਮੀਟਰ ਹੀ ਜਿਹੜਾ chitkul ਆ ਉਹ ਰਹਿ ਗਿਆ। ਅਸੀਂ ਰੁਕੇ ਆ ਬ੍ਰੇਕਫਾਸਟ ਕਰਨ। ਬਹੁਤ ਸੋਹਣੇ ਵਿਊ ਨੇ ਇੱਧਰ। ਹੁਣ
वो कौन सी चाहिए सर, बड़े वाली की छोटी? सौ लीटर वाली जो चालीस पचास वाली होती है।
ਦੇਖੋ ਜੀ, ਆ ਗਿਆ ਵਾਟਰਫਾਲ। ਬਹੁਤ ਸੋਹਣਾ ਵਾਟਰਫਾਲ ਸੀਗਾ। ਐਂਟਰੀ ਕਰਾ ਦਿਓ, ਐਂਟਰੀ। ਕੀ ਕੀ ਕਹਿੰਦਾ ਸੀ ਪੁਲਿਸ ਵਾਲਾ?
ਕਹਿੰਦਾ ਸਪੀਕਰ ਬੜੇ ਘੈਂਟ ਲਾਏ।
ਆਏ ਇਹ ਮੈਂ ਕਹਿੰਦਾ ਕਹਿੰਦਾ ਸੀ ਵੀ ਇਹ ਕੀ ਤੂੰ ਡੀਜੇ ਬਣਾਈ ਤੁਰਿਆ ਜਾਂਦਾ।
ਮੈਨੂੰ ਕਹਿੰਦਾ ਆਵਾਜ਼ ਘੱਟ ਕਰ ਲੈ।
ਮੇਰੀ ਗੱਡੀ ਮੋਟਰਸਾਈਕਲ ਦਾ ਨੰਬਰ ਦੱਸਿਓ।
ਆ ਪੱਥਰ ਜਿਹਾ ਬਾਹਲਾ ਹੀ ਤਿੜਕਿਆ ਜਿਹਾ ਪਿਆ। ਡਾਕਟਰ ਸਾਹਿਬ, ਕੰਮ ਤਾਂ ਖਤਰਨਾਕ ਹੈ, ਭਾਵੇਂ ਦੀ ਕੁਛ ਕਹਿ ਲਓ, ਹਨਾ। ਜਮਾ ਪਹਾੜ ਦੇ ਵਿੱਚ ਦੀ ਕੱਢੀ ਹੈ ਦੇਖੋ
ਸਹੀ ਗੱਲ ਹੈ।
ਰੋਡ। ਲਓ ਜੀ, ਇਹ ਹੈ ਜੀ ਮੇਨ ਅਟਰੈਕਸ਼ਨ ਦਾ ਕੇਂਦਰ। ਸਾਰੀਆਂ ਵੀਡੀਓ ਵਿੱਚ ਜਿਹੜੀਆਂ ਦੇਖਦੇ ਹਾਂ ਆਪਾਂ, ਆਹ ਮੇਨ ਅਟਰੈਕਸ਼ਨ ਹੈ ਤੇ ਪਹਾੜ ਨੂੰ ਕੱਟ ਕੇ ਵਿੱਚ ਦੀ ਰੋਡ ਕੱਢੀ ਹੋਈ ਹੈ। ਬਹੁਤ ਹੀ ਸੋਹਣਾ, ਜਾਣੀ ਕਿ ਸੋਹਣੀ ਵੀ ਹੈ ਖੈਰ ਚੀਜ਼, ਖਤਰਨਾਕ ਵੀ ਹੈ। ਆਹ ਦੇਖੋ ਇੱਧਰਲੀ ਸਾਈਡ ਨਾ ਹੁਣ ਜ਼ਿਆਦਾ ਪੱਥਰ ਵਾਲੇ ਪਹਾੜ ਆ ਗਏ, ਤਾਂ ਹੀ ਇਹੋ ਜਿਹੀਆਂ ਚੀਜ਼ਾਂ ਪੋਸੀਬਲ ਹੁੰਦੀਆਂ ਨੇ, ਰੋਡ ਵਗੈਰਾ ਕੱਢਣਾ ਪਹਾੜਾਂ ਦੇ ਵਿੱਚ ਦੀ। ਤੇ ਇਹ ਜਿਹੜਾ ਰੋਡ ਹੈ ਹਿਮਾਚਲ ਨੂੰ ਤਿੱਬਤ ਨਾਲ ਜੋੜਦਾ ਜੀ, ਹਿਮਾਚਲ ਨੂੰ ਤਿੱਬਤ ਨਾਲ ਜੋੜਦਾ ਰੋਡ। ਦੇਖੋ ਉੱਤਰ ਵੀ ਉੱਤੇ ਵੀ ਪਹਾੜ ਦੀ ਛੱਤ ਹੈ, ਪ੍ਰੋਪਰ ਪੱਥਰ ਕੱਟ ਕੇ ਰੋਡ ਬਣਾਈ ਗਈ ਹੈ।
ਬਹੁਤ ਹੀ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੈ। ਆ ਬਾਈਆਂ ਨੇ ਲਿਖਿਆ spiti ਔਨ the wheel. ਇਹ ਅਸੀਂ ਖੜੇ ਆ ਜੀ, ਇਹ ਅਸੀਂ ਖੜੇ ਆ ਸਾਂਗਲਾ ਤੇ ਇੱਥੇ ਰੂਮ ਦੇਖਦੇ ਆ ਪਹਿਲਾਂ, ਫਿਰ ਆਪਾਂ chitkul ਨੂੰ ਚੱਲਾਂਗੇ। chitkul 'ਚ ਸ਼ਾਇਦ ਕਹਿੰਦੇ ਰੂਮ ਵਗੈਰਾ ਮਿਲਦੇ ਨਹੀਂ, ਥੋੜਾ ਕਰਾਊਡ ਆ ਜਿਹੜਾ ਜ਼ਿਆਦਾ ਸੀਗਾ, ਤਾਂ ਕਰਕੇ ਹੁਣ ਇੱਥੇ ਰੂਮ ਦੇਖ। ਦੋ ਵੱਜ ਕੇ ਤੀਹ ਮਿੰਟ ਹੋ ਗਏ ਜੀ ਤੇ ਅਸੀਂ ਸਾਂਗਲਾ 'ਚ ਰੂਮ ਲੈ ਲਿਆ ਤੇ ਹੁਣ ਬਸ ਥੋੜ੍ਹੇ ਜਿਹੇ ਟਾਈਮ ਤੱਕ ਇੱਥੋਂ ਚੱਲਾਂਗੇ chitkul ਨੂੰ। chitkul ਦੇਖ ਕੇ ਆ ਕੇ ਵਾਪਸ ਆਪਦੇ ਰੂਮ 'ਚ ਆ ਕੇ ਰਹਾਂਗੇ ਤੇ ਕੱਲ੍ਹ ਦਾ ਸਫ਼ਰ ਇੱਥੋਂ ਸਟਾਰਟ ਕਰਾਂਗੇ। ਕੱਲ੍ਹ ਵਾਲਾ ਰੂਮ ਵਧੀਆ ਸੀ ਕਿ ਇਹ ਵੀ ਵਧੀਆ ਹੈ?
ਨਹੀਂ, ਵਧੀਆ ਬਈ।
ਵਧੀਆ ਵੀ। ਇਹਦਾ ਬ- ਬਾਹਰ ਦਾ ਵਿਊ ਬਹੁਤ ਸ਼ਾਨਦਾਰ ਹੈ ਨਾ, ਬੜਾ ਐਂਡ ਗੱਲਬਾਤ ਹੀ ਹੈ ਜਮਾਂ। ਸਾਂਗਲਾ ਤੋਂ ਜਿਹੜਾ chitkul ਹੈ ਜੀ, ਉਹ ਬਾਈ ਕੁ ਕਿਲੋਮੀਟਰ ਹੈ ਤੇ ਸਾਰਾ ਆਫ ਰੋਡ ਹੈ, ਬਸ ਇਹੋ ਜਿਹੀ ਰੋਡ ਹੈ ਸਾਰੀ।
ਬਹੁਤ ਹੀ ਸੋਹਣਾ ਵਿਊ ਹੈ। ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਰਾਇਆ ਵੀ ਹਲਕੀ ਹਲਕੀ ਰਹੇ, ਜ਼ਿਆਦੇ ਮੀਂਹ ਨਾ ਆ ਜਾਏ ਕਿਤੇ। ਇੱਥੋਂ ਸਾਰਾ ਮੈਨੂੰ ਲੱਗਦਾ ਹੈ ਦਸ ਕਿਲੋਮੀਟਰ ਦੇ ਕਰੀਬ ਰਹਿ ਗਿਆ chitkul. chitkul ਦੀ ਬਾਰਿਸ਼ ਨਾਲ ਚਾਹ ਦਾ ਨਜ਼ਾਰਾ ਹੈ।
ਹੂੰ
ਗੱਲਾਂ ਐ ਵੀ ਹੁਣ ਆਪਾਂ ਪਹੁੰਚ ਜਾਈਏ।
ਪਹੁੰਚਾਂਗੇ।
ਨਹੀਂ, ਮੀਂਹ ਦੀ ਗੱਲ ਆ। ਹਾਂ, ਬਿਸਕੁਟ ਡੁਬੋ ਕੇ ਇੱਥੇ ਵੀ ਨਹੀਂ ਖਾਣੋਂ ਹਟਿਆ ਤੂੰ। ਹਲਕੀ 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 ਬਾਰਿਸ਼ ਸਟਾਰਟ ਹੋ ਗਈ।
ਚਾਕਲੇਟ ਵਾਲੇ ਡੁੱਬ ਜਾਂਦਾ
chitkul ਇੱਥੋਂ ਦਸ ਕੁ ਕਿਲੋਮੀਟਰ ਦੂਰ ਹੈ ਤੇ ਅਸੀਂ ਲੈਂਦੇ ਹਾਂ ਚਾਹ ਦੇ ਨਜ਼ਾਰੇ।
ਲਿਆਵਾਂ ਫਿਰ। ਦੋ ਹੁੰਦੀ ਹੁਣ। ਅਗਲਾ ਸੁੱਕਣਾ ਨਹੀਂ ਹੋਇਆ।
ਹੈਂ?
ਅਗਲਾ ਸੁੱਕਣਾ ਨਹੀਂ ਹੋਇਆ।
ਹਾਂ, ਰੌਲਾ ਪੈ ਗਿਆ।
ਪਾ ਲਓ ਜੀ, ਪਾ ਲਓ ਰਾਮ।
ਬਾਈ ਬੜਾ ਕੁਛ ਮੈਂ ਕੱਢ ਕੇ ਦੂਜੇ ਬੈਗ 'ਚ ਭਰਿਆ।
ਜਦੋਂ ਇਹ ਬੈਗ ਚੱਕਿਆ ਕੱਲੀ ਅੱਖਾਂ ਤੋਂ ਮਾਰਨ ਵਾਸਤੇ ਆਏ।
ਇਹਦੀ ਅੱਖਾਂ ਨਾ ਰਾਮ, ਅੱਖਾਂ ਨਾ ਖਰਾਬ ਹੋ ਜਾਣ ਇਹਦੀਆਂ ਤੇਰੇ ਬੈਗ ਦੀਆਂ। ਉਹ ਮਾੜਾ ਮਾੜਾ ਹੀ ਹੈ, ਕੁਛ ਨਹੀਂ ਹੁੰਦਾ, ਤਰਦੇ ਤਰਦੇ ਤੁਰੇ ਜਾ, ਪੰਜ ਕਿਲੋਮੀਟਰ ਹੀ ਹੈ, ਅੱਧਾ ਘੰਟਾ ਲੱਗੂ। ਮੈਂ ਕਿਹਾ ਮੈਂ ਕਿਹਾ ਬੱਦਲ ਜਾ ਹੋਰ ਖੜਕਣ ਲੱਗ ਗਿਆ ਕਿਤੇ।
Head northwest on Sangla Chitkul Road.
ਚਲੋ ਜੀ, chitkul ਰਹਿ ਗਿਆ ਪੰਜ ਕਿਲੋਮੀਟਰ ਤੇ ਬਾਰਿਸ਼ ਹੋਣ ਲੱਗ ਗਈ, ਮੌਸਮ ਹੋ ਗਿਆ ਠੰਡਾ। ਤੇ ਜਿਹੜੀ ਮੇਰੀ ਪੈਂਟ ਸੀਗੀ ਉਹ ਸਮਾਨ 'ਚ ਹੀ ਰਹਿ ਗਈ, ਤੇ ਚਲੋ ਫਿਰ ਜਾਣਾ ਹੀ ਪਊਗਾ ਔਖੇ ਸੌਖੇ ਹੁਣ ਤਾਂ। ਐਂ ਆ ਨਾ ਵੀ ਊਂ ਨਾ ਠੰਡ ਨਾਲ ਆਕੜ ਜੀਏ ਕਿਤੇ। ਓ ਹੋ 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 ਹੋ।
ਆ ਨੀਚੇ ਨਾਲ ਨਾਲ ਜਿਹੜਾ ਦਰਿਆ ਵਗਦਾ ਥੱਲੇ। ਆਹਾ ਯਾਰ, ਰੇਨ ਪੈਂਟ ਲਿਆਂਦੀ ਵੀ ਨਾ ਲਿਆਂਦਿਆਂ ਵਰਗੀ ਕਰਤੀ। ਉਹ ਰੂਮ 'ਚ ਛੱਡਿਆ ਰੇਨ ਪੈਂਟ, ਡਾਕਟਰ ਸਾਹਿਬ ਨੇ ਤਾਂ ਕੱਢ ਕੇ ਪਾ ਲਈ। ਇੱਕ ਨਰੂਲੇ ਨੂੰ ਲਾਂਭਾ ਹੈ, ਸਾਈਜ਼ ਡਬਲ ਐਕਸ ਆਪਣਾ, ਹਾਂ ਸਾਈਜ਼ ਡਬਲ ਐਕਸਲ ਵਾਲਾ ਤੇ ਕੋਟ ਐਲ ਲਈ ਫਿਰਦਾ। ਉਹ ਹੁਣ ਉੱਤੋਂ ਦੀ ਨਹੀਂ ਪੈਂਦਾ ਸਾਲਾ, ਉਹ ਵਿੱਚ ਪੂਰਾ ਫਿੱਟ ਫਿੱਟ ਪੈਂਦਾ, ਉੱਤੋਂ ਦੀ ਪੈਂਦਾ ਨਹੀਂ। ਪਤਾ ਨਹੀਂ ਆਉਂਦਾ ਕਿਵੇਂ ਸੀ ਉਹਦੇ, ਪਤਾ ਨਹੀਂ ਕਿਸੇ ਦਾ ਚੱਕੀ ਫਿਰਦਾ। ਨਰੂਲਾ ਵੀ ਕਲੱਲੇ ਕੰਮ ਕਰਦਾ। ਡਾਕਟਰ ਸਾਹਿਬ ਤੁਸੀਂ ਉਹ ਆ ਮੇਲਾ ਲੁੱਟ ਗਏ ਕੁਸੋਂ, ਤੁਹਾਨੂੰ ਐ ਵੀ ਨਹੀਂ ਡਾਕਟਰ ਬਣਾਇਆ ਹੈ। ਸਕੀਮ ਭਾਈ ਦਾ ਕਿਧਰੇ ਪੈਂਟ, ਕਿਧਰੇ ਉਹ ਉੱਤੋਂ ਦੀ ਕੋਟ, ਇੱਥੇ ਇੱਥੇ ਕੋਕੜਾ ਹੋ ਗਿਆ, ਸਾਡੀਆਂ ਕੋਕੜਾ ਹੋ ਗਿਆ ਦੋਨਾਂ ਦੀਆਂ। ਉਹ ਰਾਮ ਦੇ ਤਾਂ ਮੇਰੇ ਥੱਲੋਂ ਦੀ ਤਾਂ ਰੇਨਕੋਟ ਹੈਗਾ, ਰਾਮ ਦੇ ਜਮੀ ਨਹੀਂ। ਉਹ ਆਪਾਂ chitkul ਜਾਣਾ, chitkul ਹੈਂ। ਆ ਪੁੱਛਦੇ ਆ ਜੀ ਉੱਪਰ ਜਾਣਾ ਕਿ ਥੱਲੇ ਜਾਣਾ। chitkul ਚ ਐਂਟਰ ਹੋ ਗਏ ਮੇਰੇ ਵੀਰੋ। ਹਾਂ ਹਾਂ, ਉਹ ਨੀਚੇ
In two hundred meters, you will arrive.
ਉੱਪਰ chitkul ਕਸਬਾ ਹੈਗਾ ਤੇ ਨੀਚੇ ਨੂੰ ਉਤਰ ਕੇ ਨਦੀ ਵਗਦੀ ਹੈ। ਬਹੁਤ ਸੋਹਣਾ ਮਾਹੌਲ ਹੈ ਇੱਥੇ। ਚਲੋ ਬਹੁਤ ਅਫਸੋਸ ਦੀ ਗੱਲ ਹੈ ਵੀ ਸਾਨੂੰ ਇੱਥੇ ਹਾਂ ਸਾਨੂੰ ਇੱਥੇ ਰਹਿਣ ਦਾ ਮੌਕਾ ਨਹੀਂ ਮਿਲਿਆ। ਚਲੋ ਫੇਰ ਵੀ ਇੱਥੇ ਘੁੰਮ ਲੈਂਦੇ ਹਾਂ ਘੰਟਾ ਦੋ ਘੰਟੇ, ਫੇਰ ਵਾਪਸ ਜਾਂਦੇ ਹਾਂ ਰੂਮ 'ਚ। ਲੈ ਕੀ ਭੈੜੇ ਹੈ? ਅੱਛਾ ਪੱਥਰ ਜੇ, ਅੱਛਾ ਕੋਈ ਗੱਲ ਨਹੀਂ, ਦੇਖ ਕੇ ਟਪਾ ਲਾਂਗੇ। ਆਪਾਂ ਇੱਥੇ ਹੀ ਕੰਮ ਆਪਣਾ, ਇੱਥੇ ਹੀ ਪੁੱਛ ਲਓ ਕਿਤੇ ਕੀ ਗੱਲਬਾਤ ਹੈ। ਗਾਡ ਚਲੋ ਚਲੋ ਕੈਂਪਾਂ 'ਚ ਕੋਲ ਚੱਲ ਰਾਮ ਚੱਲ ਹੈਂ। ਆਏ ਮੈਨੂੰ ਮੇਰੇ ਤੜਾ ਮੇਰੇ ਬਣਾ ਦੇ ਗਿੱਟੇ, ਕਹਿੰਦਾ ਤੁਸੀਂ ਟਪਾਓ। ਓਏ ਬਸ ਹੋਰ ਐਕਸ਼ਨ ਕਰੋ ਮਾੜਾ ਜਿਹਾ,
ਹੋਰ ਕੀ ਕਰਾਂ?
ਕਰੋ ਕੋਈ ਐਕਸ਼ਨ ਭੰਗੜਾ ਭੁੰਗੜੇ ਵਾਲਾ। ਐ ਐ ਇੱਕ ਹੋਰ ਮੜਕਣਾ। ਆਏ ਵਾਹ ਜੀ, ਚੈੱਕ ਕਰੋ ਜੀ, ਇਹ ਹੈ chitkul ਦੀ ਟੈਂਟ ਸਾਈਟ, ਕੈਂਪ ਸਾਈਟ ਆ। ਉੱਪਰ chitkul ਜਿਹੜਾ ਮੰਨ ਲਓ ਵੀ ਕਸਬਾ ਜਿਹਾ ਇੱਕ, ਉਹ ਉੱਪਰ ਹੈ। ਤੇ ਆਹ ਦੇਖੋ ਤੁਹਾਨੂੰ ਦਿਖਾਉਣਾ ਮੈਂ, ਇੱਥੇ ਵੀ ਝਰਨਾ ਤੇ ਆਹ ਨਾਲ ਦੀ ਵਗਦਾ ਦਰਿਆ।
Last village of India Chitkul, best chai wala. Plain ਹੈ,
ਯਾਰ ਉਹ ਬੰਦਾ, ਇਹ ਬੰਦਿਆਂ ਨੂੰ ਇੱਥੇ ਟੈਂਟ ਤਾਂ ਰੱਖਣੇ ਚਾਹੀਦੇ ਐਕਸਟਰਾ ਹਨਾ, ਟੈਂਟ ਹੀ ਟੈਂਟ ਕਰਦੇ ਨਾ, ਆਹੀ ਮੌਸਮ ਹੁੰਦਾ, ਮੋੜਨ ਨਾ ਕਿਸੇ ਨੂੰ ਯਾਰ ਸੀਗੇ ਟੈਂਟ 'ਚ ਪੈ ਜਾਓ।
ਸਹੀ ਹੈ। ਲਓ ਜੀ, chitkul ਨੂੰ ਕਰਤਾ ਅਲਵਿਦਾ। ਮੈਗੀ ਮੂਗੀ ਖਾ ਲਈ, ਗੇੜੇ ਗੂੜੇ ਦੇ ਲਏ ਤੇ ਹੁਣ ਚੱਲੀਏ ਕਰਾਂ। ਚੱਲ ਬਈ ਰਾਮ, ਓਏ ਚਲੋ। ਉਹ ਵਾਟਰਫਾਲ ਦੇਖੋ ਕਿੰਨਾ ਸੋਹਣਾ ਹੈ। ਇਹਦਾ ਕੁਝ ਵੀ ਨਹੀਂ ਸੀ ਯਾਰ, ਉਤਰਨ ਲੱਗੇ ਤਾਂ ਐਂ ਲੱਗਿਆ ਵੀ ਮਸਾਂ ਚੜੂਗਾ ਇਹ। ਹੂੰ ਇਹ ਸਾਰਾ ਕਸਬਾ ਹੈਗਾ chitkul ਦਾ। ਹੋਟਲ ਹਾਟਲ ਕਾਫੀ ਨੇ ਇੱਥੇ, ਕਾਫੀ ਵਧੀਆ ਹੈ ਰਹਿਣ ਵਾਸਤੇ ਤਾਂ। ਇਹ ਨਹੀਂ ਹੈਗਾ ਵੀ ਤੁਸੀਂ ਆ ਜਾਓਗੇ ਹੋਟਲ ਨਹੀਂ ਮਿਲੂਗਾ। ਚਲ ਆਪਾਂ ਤਾਂ ਡਰ ਗਏ, ਪਰ ਹਾਂ ਵਧੀਆ ਰਿਹਾ। ਪਰ ਐ ਵੀ ਆਪਣੀ ਜਿਹੜੀ ਹੂੰ ਆਹ chitkul ਤਾਂ ਫਿਰ ਬਿਊਟੀ ਹੈ ਨਾ ਕੱਲੀ ਇਹ ਤੇ, ਹੋਰ ਦੇਖਣ ਨੂੰ ਇੱਥੇ ਕਿਹੜਾ ਕੋਈ ਮਾਰਕੀਟ ਹੈ ਜਾਂ ਖਾਣ ਪੀਣ ਵਾਲਾ ਸਿਸਟਮ ਹੈ। ਹਾਂ ਹਾਂਜੀ, ਜਾਂਦੇ ਹੋਏ ਇੱਥੋਂ ਦੀ ਲੰਘ ਕੇ ਗਏ ਸੀ chitkul ਨੂੰ, ਉਸ ਟਾਈਮ ਬਸ ਕਾਹਲੀ ਕਾਹਲੀ ਚ ਟੱਪ ਕੇ ਰੁਕਿਆ ਨਹੀਂ ਗਿਆ, ਪਰ ਹੁਣ ਆਪਾਂ ਇੱਥੇ ਰੁਕ ਕੇ ਜਾਵਾਂਗੇ ਮੇਰੇ ਵੀਰੋ। ਰੁਕ ਜਾ ਬਾਈ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਵੀਰਾ। ਕਿੰਨੀ ਸੋਹਣੀ ਲੋਕੇਸ਼ਨ ਹੈ ਯਾਰ, ਇਹ ਮਿਸ ਕਾਹਨੂੰ ਕਰਨੀ ਹੈ। ਹੋਰ ਇਹੋ ਜਿਹੀਆਂ ਲੋਕੇਸ਼ਨਾਂ ਕਦੇ ਮਿਲਦੀਆਂ ਨੇ? ਲਓ ਜੀ, chitkul ਤੋਂ ਵਾਪਸ ਆ ਕੇ ਰੂਮ ਵਿੱਚ ਥੋੜਾ ਜਿਹਾ ਰੈਸਟ ਕਰਕੇ ਅਸੀਂ ਸਾਂਗਲਾ ਦੀ ਮਾਰਕੀਟ 'ਚ ਜਾਂਦੇ ਆ। ਕੀ ਖਾਣਾ ਡਾਕਟਰ ਸਾਹਿਬ? ਥੁਕਪਾ। ਡਾਕਟਰ ਸਾਹਿਬ ਨੂੰ ਮੈਂ ਅੱਜ ਦੱਸਤਾ, ਡਾਕਟਰ ਸਾਹਿਬ ਕਹਿੰਦੇ ਥੁਕਪਾ ਖਾ ਕੇ ਆਉਣਾ ਹੈ।
ਇਹ ਨਾਂ ਹੀ ਬੜਾ ਖਤਰਨਾਕ ਆ, ਊੜਾ ਥੁੱਕ ਪਾ ਦੇ
ਇਹ ਹੁਣ ਥੁਕਪਾ ਦਾ ਰੌਲਾ ਪੈ ਗਿਆ। ਇੱਕ ਸਾਨੂੰ ਹੋਰ ਦੱਸਿਆ ਸੀ ਕਿਸੇ ਨੇ, ਉਹ ਉਹਨੂੰ ਦੁਬਾਰੇ ਕਾਲ ਕਰਾਂਗੇ ਵੀ ਕੀ ਚੀਜ਼ ਸੀ।
ਭੁੱਲ ਗਏ ਇਹ ਤਾਂ ਮੈਨੂੰ ਸ਼ਹਿਰ ਦਾ ਨਾਂ ਹੀ ਨਹੀਂ ਯਾਦ ਰਹਿੰਦਾ,
ਇਹ ਕਹਿੰਦੇ ਵੀ ਹਾਂ, ਹੋ ਜਾਂਦਾ ਡਾਕਟਰ ਸਾਹਿਬ, ਕਈ ਵਾਰੀ ਮੋਟਰਸਾਈਕਲ ਹੀ ਇੰਨੇ ਚਲਾ ਲੈਂਦੇ, ਯਾਦ ਕਿੱਥੋਂ ਰਹੇ।
ਐ ਕਰਕੇ ਦਿਮਾਗ ਹਿੱਲ ਜਾਂਦੇ।
ਹੁਣ ਅਸੀਂ ਇਧਰ ਮਾਰਕੀਟ 'ਚ ਜਾਂਦੇ ਹਾਂ, ਨਾਲ ਹੀ ਅੱਧਾ ਕਿਲੋਮੀਟਰ ਮਾਰਕੀਟ ਹੈ, ਉੱਥੇ ਜਾਂਦੇ ਹਾਂ, ਫਨ ਸ਼ਨ ਕਰਦੇ ਹਾਂ ਮਾੜਾ ਮੋਟਾ। ਸਹੀ ਗੱਲ ਹੈ।
ਰਾਮ ਤਾਂ ਨਾਂ ਹੀ ਯਾਦ ਕਰੀ ਜਾਂਦਾ, ਘਰੇ ਜਾ ਕੇ ਦੱਸੂਗਾ ਵੀ।
ਦੱਸਣਾ ਸੌਖਾ ਜੀ ਕਿਸੇ ਨੂੰ।
ਕੀ
ਉਹ ਮੈਂ ਥੁੱਕਵਾ ਨੂੰ ਕੁੱਤਪਾਈ ਕਰੀ ਗਿਆ ਕਿੰਨਾ ਚਿਰ।
ਓਏ, ਪਤਾ ਕੀ ਹੈ, ਉਹਨੇ ਵੀ ਸਾਨੂੰ ਜਾਗ ਥੁੱਕਪਾ ਨਾ ਯਾਦ ਹੋ ਗਿਆ ਸਾਡੇ ਉਹ ਹੁੰਦਾ ਤਾਂ ਹੀ ਯਾਦ ਹੈ ਇਹ। ਪਹੁੰਚ ਗਏ ਜੀ ਸਾਂਗਲਾ ਦੀ ਮਾਰਕੀਟ 'ਚ।
ਵੀ ਹੈਗਾ ਹੋਰ ਸੁਣਾ
ਲਓ ਵੀ, ਮੇਰੀ ਫਰਮਾਇਸ਼ ਤੇ ਡਾਕਟਰ ਸਾਹਿਬ ਨੇ ਥੁੱਕਪਾ ਮੰਗਾ ਲਿਆ।
ਕਿਹੜਾ ਹੈ
ਹੁਣ ਇਹ ਖਾਦਾ ਕਿਵੇਂ ਜਾਊ ਡਾਕਟਰ ਸਾਹਿਬ?
ਇਹ? ਬਸ ਐਂ ਸੂਪ ਵਾਂਗੂ ਤੇ ਮਿਕਸ, ਹਾਂ, ਚਿਕਨ ਵਾਲਾ ਖਾ ਕੇ ਦੇਖ ਲਿਆ।
ਮੈਨੂੰ ਤਾਂ ਪਤਾ ਹੀ ਹੈ, ਤੁਸੀਂ ਖਾ ਲਿਆ।
ਇਸਕੇ ਦਾ ਵਲੌਗ ਮੈਨੂੰ ਲੱਗਦਾ ਬਹੁਤ ਲੰਬਾ ਹੋ ਗਿਆ। ਚਲੋ ਅੱਜ ਇਹਨੂੰ ਇੱਥੇ ਹੀ ਖਤਮ ਕਰਦੇ ਆਂ ਤੇ ਆਪਾਂ ਮਿਲਦੇ ਆਂ ਕੱਲ ਨੂੰ। ਦੇਖਦੇ ਆਂ, ਅੱਜ ਵਾਲਾ ਸਫ਼ਰ ਤਾਂ ਕਾਫੀ ਰੋਮਾਂਚਕਾਰੀ ਰਿਹਾ, ਕੱਲ ਵਾਲੇ ਸਫ਼ਰ ਤੇ ਕਾਫੀ ਉਮੀਦ ਆ ਕਿ ਠੀਕ ਰਹੂਗਾ। Let's see what happens tomorrow.